ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ dstalanian YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੁਹਾਡੇ ਵਾਸਤੇ ਇੱਕ ਨਵੀਂ ਜਾਣਕਾਰੀ ਲੈ ਕੇ ਆਇਆ। ਅੱਜ ਦੀ ਜਾਣਕਾਰੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕੋਲੈਸਟ੍ਰੋਲ ਲੈਵਲ ਜੇਕਰ ਵਧਿਆ ਹੋਵੇ ਤਾਂ ਇਸ ਨੂੰ ਆਪਾਂ ਕਿਸ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਤੁਸੀਂ ਆਪਣਾ ਟ੍ਰਾਈਗਲਿਸਰਾਈਡ ਵੀ ਕੰਟਰੋਲ ਕਰ ਸਕਦੇ ਹੋ। ਸੋ ਵੀਡੀਓ ਵੱਲ ਜਾਣ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਜੇਕਰ ਤੁਸੀਂ ਕਿਸੇ ਵਿਸ਼ੇ ਤੇ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ Teja Singh petrol pump, G T road, Sirhind. ਸੋ ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਜੇਕਰ ਤੁਸੀਂ ਮਿਲਣਾ ਹੈ, ਸਲਾਹ ਲੈਣੀ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ। ਦੋਸਤੋ, ਹੋ ਸਕਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ ਤਾਂ ਕਿ ਕਿਸੇ ਹੋਰ ਵੀਰ ਭਾਈ ਦਾ ਫਾਇਦਾ ਹੋ ਸਕੇ। ਸੋ ਅੱਜ ਆਪਾਂ ਗੱਲ ਕਰਾਂਗੇ ਕੋਲੈਸਟ੍ਰੋਲ ਲੈਵਲ ਨੂੰ ਸਹੀ ਕਰਨ ਬਾਰੇ। ਇਸ ਦੇ ਵਾਸਤੇ ਵੈਸੇ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜੇਕਰ ਇਹ ਵਧਿਆ ਹੋਇਆ ਤਾਂ ਆਪਾਂ ਕਿਸ ਤਰੀਕੇ ਨਾਲ ਆਈਡੀਆ ਜਾਂ ਚੈੱਕ ਕਰ ਸਕਦੇ ਹਾਂ ਕਿ ਸਾਡਾ ਇਹ ਜਿਹੜਾ ਲੈਵਲ ਹੈ ਉਹ ਵਧਿਆ ਹੋਇਆ। ਸੋ ਇਸ ਦੇ ਲਈ ਪੇਸ਼ੈਂਟ ਨੂੰ, ਮਰੀਜ਼ ਨੂੰ ਕਈ ਵਾਰੀ ਸਾਹ ਚੜਨ ਲੱਗ ਜਾਂਦਾ ਹੈ ਥੋੜਾ ਤੁਰੇ ਤੋਂ, ਜਾਂ ਫਿਰ ਪੇਸ਼ੈਂਟ ਨੂੰ ਥੋੜੀ ਜਿਹੀ ਗੱਲ ਤੋਂ ਵੀ ਘਬਰਾਹਟ ਹੋਣ ਲੱਗ ਜਾਂਦੀ ਹੈ, ਕਈ ਵਾਰੀ ਪਸੀਨਾ ਵੀ ਆਉਣ ਲੱਗ ਜਾਂਦਾ ਹੈ। ਸੋ ਇਹ ਕੁਝ ਇੱਕ ਕਾਰਨ ਹੈ ਜਿਨ੍ਹਾਂ ਦੇ ਨਾਲ ਆਪਾਂ ਪਤਾ ਕਰ ਸਕਦੇ ਹਾਂ ਕਿ ਜੇਕਰ ਤੁਹਾਡਾ ਕੋਲੈਸਟ੍ਰੋਲ ਲੈਵਲ ਹੈ ਜਿਹੜਾ ਹਾਈ ਹੋਇਆ ਪਿਆ ਤਾਂ ਉਹ ਉਹਨਾਂ ਦੇ ਜਿਹੜੇ ਸਿੰਪਟਮਸ ਹੈਗੇ ਆ ਉਹ ਇੱਦਾਂ ਬਾਡੀ ਦੇ ਉੱਤੇ ਦਿਖਦੇ ਹੈ। ਸੋ ਜੇਕਰ ਤੁਹਾਨੂੰ ਇੱਦਾਂ ਦੀ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਕਿਸੇ ਲੈਬ ਦੇ ਵਿੱਚ ਚੈੱਕ ਕਰਵਾ ਸਕਦੇ ਹੋ ਕਿ ਤੁਹਾਡਾ ਕੋਲੈਸਟ੍ਰੋਲ ਲੈਵਲ ਜਿਹੜਾ ਹਾਈ ਤਾਂ ਨਹੀਂ ਹੈਗਾ। ਜੇਕਰ ਹਾਈ ਹੈਗਾ ਹੈ ਤਾਂ ਤੁਹਾਨੂੰ ਅਗਰ ਸਮੱਸਿਆ ਆ ਰਹੀ ਹੈ ਜਾਂ ਤੁਹਾਡੀ ਕੋਈ ਦਵਾਈ ਵੀ ਚੱਲ ਰਹੀ ਹੈ, ਤੁਹਾਡੀ ਕੋਈ ਮੈਡੀਸਨ ਚੱਲ ਰਹੀ ਹੈ ਜਿਸ ਦੇ ਨਾਲ ਇਹ ਲੈਵਲ ਤੁਹਾਡਾ ਨੀਚੇ ਨਹੀਂ ਆ ਰਿਹਾ, ਤਾਂ ਇਸ ਦੇ ਲਈ ਤੁਹਾਨੂੰ ਇੱਕ ਪਰਹੇਜ਼ ਤੇ ਇੱਕ ਤੁਹਾਨੂੰ ਘਰੇਲੂ ਨੁਸਖਾ ਦੱਸਣ ਲੱਗਿਆ। ਤੁਹਾਡਾ ਕਿੰਨਾ ਮਰਜ਼ੀ ਕੋਲੈਸਟ੍ਰੋਲ ਲੈਵਲ ਵਧਿਆ ਹੋਇਆ ਬਿਲਕੁਲ ਠੀਕ ਹੋ ਜਾਏਗਾ ਤੇ ਨਾਲ ਤੁਸੀਂ ਇਹ ਪਰਹੇਜ਼ ਜ਼ਰੂਰ ਰੱਖਣਾ ਜੀ। ਤੁਸੀਂ ਨੁਸਖਾ ਜਿਹੜਾ ਵਰਤਣਾ ਉਹਦੇ ਲਈ ਤੁਸੀਂ ਦੋ ਕਲੀਆਂ ਲਸਣ ਦੀਆਂ ਲੈਣੀਆਂ ਹੈ। ਇਹਨਾਂ ਨੂੰ ਤਕਰੀਬਨ ਸ਼ਾਮ ਨੂੰ ਪੰਜ ਕੁ ਵਜੇ ਦੇ ਨੇੜੇ ਚੁੱਲ੍ਹੇ ਦੇ ਵਿੱਚ ਭੁੰਨ ਕੇ ਇਸ ਨੂੰ ਤੁਸੀਂ ਖਾਣਾ ਹੈ। ਜੇਕਰ ਤੁਸੀਂ ਗੈਸ ਤੇ ਭੁੰਨਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਸੂਈ ਵਗੈਰਾ ਦੇ ਵਿੱਚ ਪਾ ਕੇ ਇਸ ਨੂੰ ਗੈਸ ਦੇ ਉੱਤੇ ਰੋਸਟ ਕਰ ਲਓ, ਉੱਦਾਂ ਵੀ ਖਾ ਸਕਦੇ ਹੋ। ਵੈਸੇ ਜੇਕਰ ਆਪਾਂ ਇਸ ਨੂੰ ਚੁੱਲ੍ਹੇ ਦੇ ਵਿੱਚ ਭੁੰਨਾਂਗੇ ਤਾਂ ਇਹ ਬਹੁਤ ਜ਼ਿਆਦਾ ਵਧੀਆ ਅਸਰ ਕਰਦੀ ਹੈ। ਤੁਸੀਂ ਕੱਚਾ ਨਾ ਇਸ ਨੂੰ ਖਾਇਓ, ਕੱਚੇ ਦੇ ਨਾਲ ਇੰਨਾ ਜ਼ਿਆਦਾ ਅਸਰ ਨਹੀਂ ਹੁੰਦਾ ਜਿੰਨਾ ਕਿ ਇਹ ਭੁੰਨ ਕੇ ਅਸਰ ਕਰਦੀ ਹੈ। ਸੋ ਦੂਸਰਾ ਇਸ ਦੇ ਵਾਸਤੇ ਤੁਸੀਂ ਇੱਕ ਪਰਹੇਜ਼ ਰੱਖਣਾ, ਉਹ ਹੈਗਾ ਜੀ ਚਾਹ ਦੁੱਧ ਦਾ। ਤੁਸੀਂ ਚਾਹ ਦੁੱਧ ਬਿਲਕੁਲ ਨਹੀਂ ਪੀਣਾ। ਜੇਕਰ ਤੁਸੀਂ ਚਾਹ ਦੁੱਧ ਦਾ ਪਰਹੇਜ਼ ਰੱਖੋਗੇ ਤਾਂ ਤੁਹਾਨੂੰ ਹਫ਼ਤੇ ਦੇ ਵਿੱਚ ਇਸ ਦਾ ਅਸਰ ਦਿਖ ਜਾਏਗਾ। ਵਿਦਆਊਟ ਐਨੀ ਮੈਡੀਸਨ, ਬਿਨਾਂ ਕਿਸੇ ਦਵਾਈ ਤੋਂ ਤੁਸੀਂ ਕੋਲੈਸਟ੍ਰੋਲ ਲੈਵਲ ਆਪਣਾ ਜਿਹੜਾ ਬਿਲਕੁਲ ਨਾਰਮਲ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਤੁਸੀਂ ਇੱਕ ਮਹੀਨਾ ਵੀ ਪਰਹੇਜ਼ ਰੱਖ ਲਿਆ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਦਾ ਤਾਂ ਤੁਸੀਂ ਥੋੜੇ ਦਿਨਾਂ ਦੇ ਵਿੱਚ ਹੀ ਦੇਖੋਗੇ, ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਇਸ ਦਾ ਅਸਰ ਜਿਹੜਾ ਸ਼ੁਰੂ ਹੋ ਜਾਂਦਾ ਦੁੱਧ ਤੋਂ ਛੱਡੀਆਂ ਹੋਈਆਂ ਚੀਜ਼ਾਂ ਦਾ ਤੁਹਾਡੀ ਬਾਡੀ ਦੇ ਉੱਤੇ। ਸੋ ਤੁਸੀਂ ਥੋੜੇ ਦਿਨਾਂ 'ਚ ਦੇਖੋਗੇ, ਜਿਵੇਂ ਕਿ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ, ਕਿ ਤੁਹਾਨੂੰ ਆਰਾਮ ਆਉਣਾ ਸ਼ੁਰੂ ਹੋ ਗਿਆ। ਸੋ ਤੁਹਾਡੇ ਵਾਸਤੇ ਬੜੀ ਛੋਟੀ ਜਿਹੀ ਸੀਗੀ ਜਾਣਕਾਰੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਸੇ ਹੋਰ ਵੀਰ ਭਾਈ ਦਾ ਫਾਇਦਾ ਹੋ ਸਕੇ। ਸੋ ਮੈਨੂੰ ਦਿਓ ਜੀ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।